ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣੀ ਇਹ ਗਾਂ ਸੂਣ ਲੱਗੀ ਜੀ। ਇਹ ਮੰਨ ਲਓ ਜੀ ਹਜੇ ਤਾਂ ਪੱਚੀ ਦਿਨ ਰਹਿੰਦੇ ਸੀ, ਪਹਿਲਾਂ ਸੂਣ ਲੱਗ ਗਈ। ਹਜੇ ਮੰਨ ਲਓ ਵੀ ਇਹਦੇ ਤੀਹ ਤਰੀਕ ਨੂੰ ਦਿਨ ਪੂਰੇ ਹੋਣੇ ਸੀਗੇ। ਅੱਜ ਇਹ ਸੱਤ ਸੱਤ ਤਰੀਕ ਹੈ ਜੀ। ਅੱਜ ਸੱਤ ਤਰੀਕ ਨੂੰ ਮੰਨ ਲਓ ਔਖੀ ਜਿਹੀ ਹੋਣ ਲੱਗ ਗਈ ਆ, ਜਾਲੇ ਡਿੱਗਣ ਲੱਗ ਗਈ। ਹੁਣ ਟਮਾਂਡੀ ਆਉਣ ਦੀ ਤਿਆਰੀ, ਜ਼ੋਰ ਲਾਉਣ ਲੱਗ ਗਈ ਬੜੀ। ਇਹਦੇ ਐਤਕੀ ਐਚ ਐਫ ਸ਼ੈਡੋ ਬੁੱਲ ਲੱਗਿਆ ਹੋਇਆ ਜੀ। ਪਹਿਲਾਂ ਇਹਦੀ ਪਹਿਲਾਂ ਇਹਦੀ ਬੱਚੀ ਦਿੱਤੀ ਸੀ ਪਿਛਲੇ ਪਿਛਲੇ ਸੂਏ ਦੀ, ਦੂਜੇ ਸੂਏ ਸੂਰੀ ਹੈ ਜੀ ਇਹ। ਭਾਈ ਪਿਛਲੇ ਸੂਏ ਦੀ ਇਹਦੀ ਬੱਚੀ ਤੁਹਾਨੂੰ ਦਿਖਾਉਣਾ ਜੀ। ਆਹ ਬੈਠੀ ਜੀ। ਇਹ ਡੈਨਮਾਰਕ ਚਾਲੀ ਚਾਰ ਸੌ ਚੌਂਤੀ ਦੀ ਬੱਚੀ ਹੈ ਜੀ। ਦੇਖ ਲਓ ਜੀ, ਮਤਲਬ ਆਹ ਦੇਖੋ ਜੀ ਫੇਸ ਕੁਆਲਿਟੀ, ਕੰਨ ਜੀ, ਇਹ ਵੀ ਛੋਟੇ ਛੋਟੇ ਕੰਨ ਨੇ ਜੀ। ਹੁਣ ਇਹ ਗਾਈ ਦੁਬਾਰੇ ਸੂਣ ਲੱਗੀ ਜੀ ਆਪਣੀ। ਚਲੋ ਜਦੋਂ ਅੱਗੇ ਦਿਖਾਵਾਂਗੇ ਜਦੋਂ ਸੂਗੀ। ਧੰਨਵਾਦ। ਲਓ ਜੀ, ਬੜੀ ਜੋ ਜ਼ੋਰ ਲਾਉਣ ਲੱਗ ਗਈ ਹੁਣ ਫੁੱਲ। ਟਮਾਂਡੀ ਆਉਣ ਵਾਲੀ ਹੈ ਬਸ, ਉਹ ਥੋੜੀ ਥੋੜੀ ਦਿਖਣ ਲੱਗ ਗਈ ਜੀ। ਤੇ ਆ ਗਈ। ਐਚ ਐਫ ਸ਼ੈਡੋ ਬੁੱਲ ਲੱਗਿਆ ਹੋਈ ਇਹਦੇ, ਐਚ ਐਫ ਸ਼ੈਡੋ ਬੁੱਲ। ਉਹਦੇ ਮਿਲਕ ਰਿਕਾਰਡ ਆਈ ਪੰਦਰਾਂ ਹਜ਼ਾਰ ਪਲੱਸ ਦਾ ਜੀ। ਆਹ ਬੜੀ ਨੇ ਪਿਛਲੇ ਸੂਏ ਪਹਿਲੇ ਨੇ ਜੀ ਛੱਬੀ ਲੀਟਰ ਪੀਕ ਪੀਕ ਰਿਹਾ ਜੀ ਇਹਦਾ। ਬਸ ਟਮਾਂਡੀ ਆਉਣ ਵਾਲੀ ਜੀ। ਜਦੋਂ ਜੀ ਇਹ ਸੂਪੀ ਬੜੀ ਆਪਾਂ ਆਪਾਂ ਫਿਰ ਇਹਦੇ ਇੱਕ ਤਾਂ ਅਰਗੋ ਬੱਟ ਟੀਕਾ ਲਾਉਣਾ ਜੀ। ਹੁਣ ਦਿਖਾਉਣਾ ਜੀ। ਆਹ ਪਿਆ ਜੀ ਅਰਗੋ ਬੱਟ, ਆਹ ਟੀਕਾ ਲਾ ਦਿੰਦਾ ਜੀ ਜੇਰ ਤੋਂ। ਇੱਕ ਆਹ ਜੂਟਰੀ ਵੇਵ ਦੇਣਾ ਜੀ ਪਾਣੀ 'ਚ। ਆਹ ਦੋ ਚੀਜ਼ਾਂ ਦੇਵਾਂਗੇ ਜਦੋਂ ਸੂਪੀ ਜੀ ਬੜੀ। ਲਓ ਜੀ, ਬੜੀ ਦੀ ਟਮਾਂਡੀ ਆ ਗਈ ਜੀ। ਆਪਾਂ ਇਹਦੇ ਨਾਲ ਕੋਈ ਧੱਕਾ ਨਹੀਂ ਕਰਦੇ, ਜਦੋਂ ਟਮਾਂਡੀ ਆਪ ਫੁੱਟ ਜੀ। ਉਹ ਆਪਾਂ ਬੈੜੀ ਨਾਲ ਆ ਗਈ ਟਮਾਂਡੀ ਆ ਗਈ ਬੜੀ ਦੀ, ਖੁਰ ਆ ਗਈ ਗਾ ਮਗਰ। ਆਪਾਂ ਇਹ ਤੋਂ ਕੋਈ ਧੱਕਾ ਨਹੀਂ ਕਰਨਾ ਜੀ ਬੈੜੀ ਨਾਲ, ਆਪਾਂ ਬੈੜੀ ਨੂੰ ਸੌਖੀ ਸਵਾਉਣਾ ਜਿੰਨੀ ਹੋ ਸਕੇ। ਆਪਾਂ ਟਮਾਂਡੀ ਨਹੀਂ ਫੋੜਦੀ, ਜਦੋਂ ਆਂਦਾ ਮੰਨ ਲਓ ਆਪੇ ਫੋੜ ਫੁੱਟੂ ਜੀ ਟਮਾਂਡੀ ਜਦੋਂ ਬੈੜੀ ਖੜੀ ਹੋ ਗਈ।
ਆਪੇ ਸੂਪੇ, ਆਪਾਂ ਤਾਂ ਹੱਥ ਲਾਉਂਦੇ। ਅੱਛਾ, ਕੋਈ ਆਪਦੇ ਆਪ ਸੂਗੀ, ਵਧੀਆ।
ਜੀ ਗਾਂ ਸੂਪੀ ਆਪਣੀ, ਬੱਚਾ ਦੇਤਾ ਜੀ, ਐਚ ਐਮ ਸ਼ੈਡੋ ਬੁੱਲ ਦਾ ਜੀ। ਵੀਹ ਦਿਨ, ਪੱਚੀ ਤੀਹ ਦਿਨ ਪਹਿਲਾਂ ਸੂਈ ਹੈ ਜੀ ਇਹ ਪੂਰੀ। ਤੀਹ ਤਰੀਕ ਨੂੰ ਦਿਨ ਪੂਰੇ ਨੇ। ਬੱਚਾ ਦਿੱਤਾ ਜੀ ਬੱਚਾ। ਬਸ ਇਹਨੂੰ ਇਹ ਤੋਂ ਬਾਅਦ 'ਚ ਇਹਦੇ ਦ- ਦੋ ਤਿੰਨ ਘੰਟੇ ਦਾ ਕਰਗੋ ਬੈਠ ਟੀਕਾ ਲਾ ਦਾਂਗੇ ਜੀ। ਹੁਣ ਇਹਨੂੰ ਯੂਟਰੀ ਵੈਬ ਯੂਟਰੀ ਵੈਬ ਦੇਣਾ ਜੀ। ਬਸ ਹੁਣ ਇਹਨੂੰ ਪਾਣੀ 'ਚ ਕੋਸੇ ਪਾਣੀ, ਕੋਸਾ ਪਾਣੀ ਦੇਣਾ ਇਹਨੂੰ, ਗੁੜ ਬੜੇਵੇਂ ਦੇਣੇ ਆ ਜੀ ਬਸ ਹੁਣ। ਧੰਨਵਾਦ ਜੀ।